ਹਾਂਜੀ ਬੱਚਿਓ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਬੇਟਾ, ਅੱਜ ਦੀ ਵੀਡੀਓ ਜਿਹੜਾ ਆਪਾਂ ਮਿਸ਼ਨ ਸਮਰੱਥ ਬੁੱਕ ਦੀ ਲੈ ਕੇ ਆਏ ਆਂਗੇ, ਠੀਕ ਹੈ। ਮਿਸ਼ਨ ਸਮਰੱਥ ਬੁੱਕ ਹੈਗੀ ਤਿੰਨ ਪੁਆਇੰਟ ਜ਼ੀਰੋ ਦੋ ਹਜ਼ਾਰ ਪੱਚੀ, ਜਿਹੜੀਆਂ ਨਵੀਆਂ ਕਲਾਸਾਂ ਸਟਾਰਟ ਹੋਈਆਂ ਨੇ। ਕਲਾਸ ਛੇਵੀਂ ਤੋਂ ਅੱਠਵੀਂ ਦੀ ਜਿਹੜੀ ਪੰਜਾਬੀ ਦਾ ਆਪਾਂ ਚੈਪਟਰ ਕਰਾਂਗੇ ਅੱਜ, ਤੇ ਵੀਡੀਓ ਪੂਰੀ ਦੇਖਿਓ ਤੇ ਆਪਾਂ ਪੂਰੀ ਸੋਲਵ ਕਰਾਂਗੇ, ਠੀਕ ਹੈ। ਚਲੋ ਸ਼ੁਰੂ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਉੱਡਦੇ ਫੁੱਲ ਅਸੀਂ ਚੈਪਟਰ ਸਟਾਰਟ ਕਰਦੇ ਹਾਂ। ਜੈਸਮੀਨ ਆਪਣੇ ਦਾਦਾ ਜੀ ਨਾਲ ਬਾਗ ਵਿੱਚ ਸੈਰ ਕਰ ਰਹੀ ਸੀ। ਬਾਗ ਵਿੱਚ ਰੰਗ ਬਰੰਗੇ ਫੁੱਲ ਖਿੜੇ ਹੋਏ ਸਨ। ਤਿਤਲੀਆਂ ਉਹਨਾਂ ਉੱਤੇ ਉੱਡ ਰਹੀਆਂ ਸਨ। ਅਚਾਨਕ ਜੈਸਮੀਨ ਰੰਗ ਬਿਰੰਗੇ ਫੁੱਲਾਂ ਨੂੰ ਛੂਹਣ ਲਈ ਅੱਗੇ ਵਧੀ। ਸਾਰੀਆਂ ਤਿਤਲੀਆਂ ਉੱਡ ਗਈਆਂ। ਜੈਸਮੀਨ ਚੀਕੀ, "ਦਾਦਾ ਜੀ, ਸਾਰੇ ਫੁੱਲ ਉੱਡ ਰਹੇ ਹਨ।" ਦਾਦਾ ਜੀ ਨੇ ਹੱਸਦੇ ਹੋਏ ਕਿਹਾ, "ਠੀਕ ਕਿਹਾ, ਇਹ ਫੁੱਲਾਂ ਦੇ ਫੁੱਲ ਹਨ। ਤਿਤਲੀਆਂ ਕਰਕੇ ਫੁੱਲ ਹਨ, ਫੁੱਲਾਂ ਕਰਕੇ ਤਿਤਲੀਆਂ ਹਨ। ਉਹਨਾਂ ਨਾਲ ਦੋਸਤੀ ਕਰਨੀ ਸੌਖੀ ਨਹੀਂ। ਉਹਨਾਂ ਨੂੰ ਛੂਹਣ ਨਾਲੋਂ ਉਹਨਾਂ ਵੱਲ ਵੇਖਦੇ ਦੇਖਦੇ ਰਹਿਣਾ ਬਿਹਤਰ ਹੈ।" ਜੈਸਮੀਨ ਤਿਤਲੀਆਂ ਨੂੰ ਉੱਡਦੀਆਂ ਦੇਖ ਕੇ ਤਾੜੀਆਂ ਮਾਰ ਰਹੀ ਸੀ। ਉਹ ਵਾਰ-ਵਾਰ ਇੱਕੋ ਗੱਲ ਕਹਿ ਰਹੀ ਸੀ, "ਉੱਡਣ ਵਾਲੇ ਫੁੱਲ, ਰੰਗ ਬਿਰੰਗੇ ਫੁੱਲ।" ਬੱਚਿਓ, ਹੁਣ ਆਪਾਂ ਇਹਦਾ ਪਾਠ ਅਭਿਆਸ ਕਰਾਂਗੇ। ਊੜਾ ਅੱਖਰ ਵਾਲੇ ਸ਼ਬਦ ਲੱਭ ਕੇ ਲਿਖਣੇ ਆ, ਜਿਹੜਾ ਆਪਾਂ ਨੇ ਪੜ੍ਹਿਆ ਗਾ ਇਹ ਚੈਪਟਰ। ਦੇਖੋ, ਇਹਦੇ ਵਿੱਚ ਉੱਤੇ ਆਇਆ ਸੀ ਊੜੇ ਵਾਲਾ, ਉੱਡ, ਉਹਨਾਂ, ਉਹ, ਉੱਡਣਾ। ਅੱਗੇ ਮਿਲਾਨ ਕਰਨਾ ਨੰਬਰ ਦੋ। ਬੱਬਾ ਬਾਗ ਹੁੰਦਾ, ਫੱਫਾ ਫੁੱਲ, ਦੱਦਾ ਦਾਦਾ, ਤੱਤਾ ਤਿਤਲੀ। ਨੰਬਰ ਤਿੰਨ, ਵੱਖਰੇ ਅੱਖਰ ਉੱਤੇ ਗੋਲਾ ਲਗਾਓ। ਦੇਖੋ, ਗੱਗਾ ਗੱਗਾ, ਰਾਰਾ, ਗੱਗਾ ਗੱਗਾ। ਇਹਦੇ ਵਿੱਚੋਂ ਚਾਰ ਗੱਗੇ ਹੈ, ਅਲੱਗ ਦਾ ਰਾਰਾ ਹੈ, ਇਸ ਦੇ ਉੱਤੇ ਚੱਕਰ ਲਗਾ ਦਿੱਤਾ। ਅੱਗੇ ਹੈ ਖੱਖਾ, ਥੱਥਾ, ਖੱਖਾ, ਖੱਖਾ, ਖੱਖਾ। ਇਹਦੇ ਵਿੱਚੋਂ ਥੱਥਾ ਅਲੱਗ ਦਾ ਅੱਖਰ ਹੈ, ਇਸ ਤੇ ਗੋਲਾ ਲਗਾਉਣਾ। ਅੱਗੇ ਚਾਰ ਨੰਬਰ ਸ਼ਬਦ ਪੂਰਾ ਕਰਨਾ ਹੈ। ਦੱਦੇ ਨੂੰ ਹੋੜਾ ਡੈਸ਼, ਤੱਤੇ ਨੂੰ ਵਿਹਾਰੀ। ਇੱਥੇ ਸੱਸਾ ਭਰ ਕੇ ਪੂਰਾ ਸ਼ਬਦ ਹੋ ਜਾਊਗਾ ਦੋਸਤੀ। ਨੰਬਰ ਦੋ, ਹੱਸ ਡੈਸ਼ ਸੀਗਾ ਇੱਥੇ, ਦੱਦੇ ਨੂੰ ਲਾਵਾਂ ਦੇ ਲਾਵਾਂਗੇ ਤਾਂ ਇੱਥੇ ਬਣ ਜਾਊਗਾ ਹੱਸਦੇ, ਕਿਉਂਕਿ ਇਹ ਚੈਪਟਰ ਦੇ ਵਿੱਚੋਂ ਹੀ ਭਰਿਆਗਾ, ਠੀਕ ਹੈ ਬੇਟਾ। ਅਗਲਾ ਗਾ ਕਹਾਣੀ ਵਿੱਚੋਂ ਕੰਨਾ ਲਗ ਵਾਲੇ ਸ਼ਬਦ ਚੁਣੋ। ਇਹਦੇ ਵਿੱਚੋਂ ਚੈਪਟਰ 'ਚ ਲਿਖੇ ਨੇ ਬੇਟਾ ਇਹ: ਦਾਦਾ, ਬਾਗ, ਮਾਰ, ਬਾਰ-ਬਾਰ, ਨਾਲ, ਅਚਾਨਕ। ਅੱਗੇ ਛੇ ਨੰਬਰ ਤੇ ਹੈ, ਅਧਿਆਪਕ ਦੁਆਰਾ ਆਪਣੇ ਵੱਲੋਂ ਤਸਵੀਰ ਵਿਖਾ ਕੇ ਵਿਦਿਆਰਥੀ ਤੋਂ ਪੱਧਰ ਅਨੁਸਾਰ ਲਿਖਤੀ ਕੰਮ ਕਰਵਾਇਆ ਜਾਵੇ। ਇਹ ਬੇਟਾ ਤੁਹਾਨੂੰ ਜਦੋਂ ਕਲਾਸ ਦੇ ਵਿੱਚ ਚੈਪਟਰ ਕਰਵਾਉਣਗੇ, ਤੁਹਾਡੇ ਟੀਚਰ ਕਰਵਾਉਣਗੇ, ਉਹਨਾਂ ਦੇ ਥਰੂ ਕਰਨਾ ਹੈ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।